ਜੀ, ਅੱਜ ਦੇਸ਼ ਦੇ ਵਿੱਚ ਮਜ਼ਦੂਰਾਂ ਦੀ ਮਜ਼ਦੂਰੀ ਕਿੰਨੀ ਆ?
ਮਜ਼ਦੂਰ ਦੀ ਮਜ਼ਦੂਰੀ ਮੈਂ ਹੁਣ ਕੱਲ੍ਹ ਹੀ ਮਿਲ ਕੇ ਆਇਆ, ਪਰਸੋਂ ਵੀ ਮਿਲਦਾ, ਚੌਥ ਵੀ ਮਿਲਦਾ, ਪਾਰ ਕਰ ਜਿੱਥੋਂ ਮਜ਼ਦੂਰ ਲਿਜਾਂਦੇ ਆ।
ਨਹੀਂ, ਨਹੀਂ, ਕਿਸੇ ਨੂੰ ਮਜ਼ਦੂਰੀ ਕੀ ਆ?
ਸਰਕਾਰੀ ਮਜ਼ਦੂਰੀ ਕੀ ਹੈ ਜੀ?
ਨਹੀਂ ਤੇ ਮੈਂ ਕੋਈ ਕਲਰਕ ਲੱਗਾ?
ਨਹੀਂ, ਤੁਸੀਂ ਕਲਰਕ ਨਹੀਂ ਜੀ।
ਮੈਂ ਹੁਣ ਮੈਨੂੰ ਨਹੀਂ ਪਤਾ, ਪੁੱਛ ਲਾਂਗੇ।
ਅੱਛਾ, ਤੁਹਾਨੂੰ ਇਸ ਗੱਲ ਦਾ ਨਹੀਂ ਪਤਾ। ਚਲੋ ਠੀਕ ਆ, ਤੁਹਾਨੂੰ ਇਹ ਗੱਲ ਦਾ ਨਹੀਂ ਪਤਾ ਵੀ ਸਰਕਾਰੀ ਮਜ਼ਦੂਰੀ ਕਿੰਨੀ ਆ, ਤੇ ਤੁਸੀਂ ਮਜ਼ਦੂਰੀ ਵਧਾਉਣ ਦੀ ਖਾਤਰ ਕੋਈ ਪ੍ਰਯੋਗ ਕੀਤਾ? ਤੁਸੀਂ ਪਹਿਲਾਂ ਐਮਪੀ ਰਹੇ ਹੋ ਮਜ਼ਦੂਰਾਂ ਦੇ, ਸਾਡੇ ਮਜ਼ਦੂਰ ਆ, ਅਸੀਂ ਵੀ ਮਜ਼ਦੂਰ ਆ, ਅਸੀਂ ਛੋਟੀ ਜ਼ਮੀਨ ਜਾਇਦਾਦ ਵਾਲੇ ਮਾਲਕ ਮਜ਼ਦੂਰ ਆ, ਅਸੀਂ ਖੇਤੀ ਦੀ ਮਜ਼ਦੂਰੀ ਕਰਦੇ ਆ। ਤੁਸੀਂ ਸਾਡੇ ਲਈ ਕਿਹੜਾ ਸਟੈਪ ਚੱਕਿਆ ਵੀ ਮਜ਼ਦੂਰੀ ਵਧਾਈ ਜਾਵੇ?
ਪਿਆਰੇ ਵੀਰ ਜੀ, ਮੈਂ ਤੁਹਾਡੇ ਲਈ, ਮਜ਼ਦੂਰਾਂ ਲਈ ਤੇ ਚੁੱਕਿਆ ਹੀ ਆ। ਮੈਂ ਤੇ ਇਹ ਵੀ ਕਿਹਾ, ਓਏ ਪ੍ਰਧਾਨ ਮੰਤਰੀ ਜੀ, ਜਿਹੜੇ ਗਟਰ 'ਚ ਮਰ ਜਾਂਦੇ ਸਫਾਈ ਸੇਵਕ, ਉਹਨਾਂ ਦਾ ਵੀ ਖਿਆਲ ਕਰੋ। ਖੇਤ ਹੁਣ ਪੂਰੀ ਗੱਲ, ਪਹਿਲੀ ਤਕਰੀਰ ਸੁਣਿਓ ਅੱਜ ਹੀ ਜਾ ਕੇ YouTube ਤੇ, ਜਦੋਂ ਪਹਿਲੀ ਵਾਰੀ ਮੈਂ ਪਾਰਲੀਮੈਂਟ 'ਚ ਬੋਲਿਆ, ਮੈਂ ਕਿਹਾ ਕਿ ਜਿਹੜੇ ਗਟਰ 'ਚ ਮਰ ਜਾਂਦੇ ਸਫਾਈ ਸੇਵਕ, ਉਹਨਾਂ ਦਾ ਖਿਆਲ ਕਰੋ, ਖੇਤ ਮਜ਼ਦੂਰ ਦਾ ਖਿਆਲ ਕਰੋ।
ਜਦੋਂ ਤੁਹਾਨੂੰ
ਬੇਸ਼ੱਕ ਮੈਂ ਦਿੱਲੀ ਤੋਂ ਜਿੱਤਿਆ, ਮੈਂ ਪੰਜਾਬ ਦੀ ਉਸ ਧਰਤੀ ਤੇ ਆਇਆ।
ਕਿੱਥੇ ਕਿਹਾ ਇਹ ਗੱਲ, ਕਿੱਥੇ ਕਹੀ?
ਇਹ ਪਾਰਲੀਮੈਂਟ 'ਚ ਕਹੀ ਆ।
ਪਾਰਲੀਮੈਂਟ 'ਚ। ਮੈਂ ਤੁਹਾਨੂੰ ਇਹ ਪੁੱਛਦਾ ਜੀ, ਜਦੋਂ ਤੁਹਾਨੂੰ ਮਜ਼ਦੂਰ ਦੀ ਮਜ਼ਦੂਰੀ ਦੇ ਰੇਟ ਦਾ ਨਹੀਂ ਪਤਾ, ਤਾਂ ਤੁਸੀਂ ਜਿਹੜਾ ਹੈਗਾ
ਰੇਟ ਮੈਂ ਕੋਈ ਰੋਜ਼ ਤਨਖਾਹਾਂ ਥੋੜ੍ਹੀ ਵੰਡਦਾ।
ਤੁਸੀਂ, ਅੱਛਾ, ਜੇ ਤੁਸੀਂ ਤਨਖਾਹਾਂ ਨਹੀਂ ਵੰਡਦੇ, ਤੁਸੀਂ ਨੁਮਾਇੰਦਗੀ ਕਾਹਦੀ ਕਰਦੇ ਹੋ? ਜੇ ਤੁਹਾਨੂੰ ਸਾਡੇ ਮਜ਼ਦੂਰਾਂ ਦੇ ਹੱਕ ਦੀ
ਕਰਦਾ ਮਜ਼ਦੂਰਾਂ ਦੇ, ਜਿੰਨੀ ਬਣਦੀ ਜਿੰਨੀ ਮੈਂ ਅਮਾਉਂਟ, ਨਹੀਂ, ਤੁਸੀਂ ਯਾਦ ਕਰਕੇ ਆਏ ਹੋਵੋਗੇ, ਮੈਂ ਮੈਂ ਉਹਨਾਂ ਦੇ ਹੱਕਾਂ ਲਈ
ਹੱਕ ਦਾ ਹੀ ਨਹੀਂ ਪਤਾ। ਨਹੀਂ, ਨਹੀਂ,
ਇੱਕ ਮਿੰਟ, ਇੱਕ ਮਿੰਟ ਮਨਿੰਦਰ, ਤੁਸੀਂ ਇੱਕ ਮਿੰਟ HANSRAJ ਜੀ, ਤੁਸੀਂ ਅੱਜ ਨੁਮਾਇੰਦੇ ਹੋ।
ਹਾਂਜੀ।
ਇਲੈਕਸ਼ਨ ਲੜ ਰਹੇ ਹੋ, ਫਿਰ ਤੁਸੀਂ ਲੋਕਾਂ ਦੇ, ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਛੋਟਾ ਵਪਾਰੀ, ਛੋਟੇ ਮੌਲ ਵਾਲੇ ਦਾ ਮੁੱਦਾ ਕੀ ਚੱਕੋਗੇ ਜਦੋਂ ਤੁਹਾਨੂੰ ਪਤਾ ਹੀ ਨਹੀਂ? ਤੁਸੀਂ ਤਿਆਰੀ ਨਾਲ ਆਉਣਾ ਸੀ, ਫਿਰ ਤੁਸੀਂ ਤਿਆਰੀ ਨਾਲ ਮੈਦਾਨ 'ਚ ਉਤਰਦੇ, ਫਿਰ ਲੋਕਾਂ ਦੀ ਆਵਾਜ਼ ਕੀ ਚੁੱਕੋਗੇ ਤੁਸੀਂ?
ਮੈਂ ਕਿਸਾਨ ਦਾ ਬਣਦਾ ਹੱਕ 'ਚ ਵੀ ਲੜਦਾ ਆ, ਮਜ਼ਦੂਰ ਲਈ ਵੀ ਲੜਦਾ, ਸਫਾਈ ਸੇਵਕਾਂ ਤੋਂ ਸ਼ੁਰੂ ਕਰਦਾ ਭਾਈ ਸਾਹਿਬ। ਆ ਜਿੱਥੇ ਤੱਕ ਅਮਾਉਂਟ ਦਾ ਮਤਲਬ ਹੈ, ਅਮਾਉਂਟ ਸਮਝਣਾ ਮੇਰੀ ਜ਼ਿੰਮੇਵਾਰੀ ਨਹੀਂ ਗੀ।
ਜ਼ਿੰਮੇਵਾਰੀ ਤਾਂ ਜੀ ਸਵਾਲ ਆ।
ਅਮਾਉਂਟ ਵਾਧਾ ਕਰਦਾ ਰਹਿੰਦਾ।
ਹਰਜੀਤ ਗਰੇਵਾਲ ਇਹ ਗੱਲ ਕਹਿੰਦਾ ਵੀ ਜਿਹੜੇ ਸਵਾਲ ਜਵਾਬ ਕਰਦੇ, ਅਸੀਂ ਤੁਹਾਤੋਂ ਸਵਾਲ ਜਵਾਬ ਕੀਤੇ, ਅਸੀਂ ਤੁਹਾਡਾ ਸਤਿਕਾਰ ਕੀਤਾ, ਪਹਿਲਾਂ ਤੁਹਾਨੂੰ ਫਤਿਹ ਬੁਲਾਈ, ਬੁਲਾਈ ਹੈ ਨਹੀਂ ਕੋਈ, ਆਪਾਂ ਪਿਆਰ ਰੱਖਦੇ ਆ ਨਾ। ਅੱਛਾ, ਹਰਜੀਤ ਗਰੇਵਾਲ ਤੁਹਾਡਾ ਜਿਹੜਾ ਹੈਗਾ ਸੀਨੀਅਰ ਲੀਡਰ ਆ, ਉਹ ਗੱਲ ਇਹ ਕਹਿੰਦਾ ਕਿ ਇਹ ਲੋਕ ਰਾਜਨੀਤਿਕ ਆਤੰਕਵਾਦੀ ਆ। ਹੁਣ ਦੱਸੋ ਵੀ ਸਾਡੇ 'ਚ ਕੀ ਅੱਤਵਾਦੀ ਵਾਲੀ ਗੱਲ ਆ?
ਦੇਖੋ, ਗਰੇਵਾਲ ਸਾਹਿਬ ਦਾ ਜਵਾਬ ਤਾਂ ਗਰੇਵਾਲ ਸਾਹਿਬ ਦੇਣਗੇ ਜੋ ਉਹ ਕਹਿੰਦੇ ਆ। ਗੱਲ ਸੁਣ ਲਓ ਇੱਕ ਸੈਕਿੰਡ ਦੀ। ਮੇਰੀ ਜ਼ੁਬਾਨ 'ਚ ਕੀੜੇ ਚੱਲ ਜਾਣ ਜੇ ਮੈਂ ਕਿਸਾਨਾਂ ਦਾ ਖਾ ਕੇ ਤੇ ਰਿਜ਼ਕ ਹਰਾਮ ਹੋਵਾਂ, ਜੇ ਮੈਂ ਅਹਿਸਾਨ ਫਰਾਮੋਸ਼ ਹੋਵਾਂ।
ਉਦੋਂ ਵੀ ਗਾਂਹ ਸਟੈਪ ਬਿਆਨ ਦੇਤਾ, ਜਦੋਂ ਦੁੱਖ ਹੋਇਆ, ਜਦੋਂ ਕਹਿਤਾ ਵੀ 15-20 ਲੱਖ ਮਰਾ ਕੇ, ਇਹ ਕਾਹਦੀ ਜਰਨੈਲ ਕੌਮ ਆ, 720 ਮਰਾ ਕੇ। ਇੰਟਰਵਿਊ ਸਾਰਾ ਸੁਣਿਆ ਜੀ, ਸਪੋਕਸਮੈਨ ਚੈਨਲ ਤੇ ਕੇਸ ਕਰੋਗੇ HANSRAJ ਜੀ? ਮੈਂ ਸਾਰਾ ਸੁਣਿਆ।
ਜੇ ਉਹ ਗਲਤ ਹੋਇਆ, ਮੈਂ ਜ਼ਰੂਰ ਕਰੂੰਗਾ।
ਤੁਸੀਂ ਮਾਫੀ ਮੰਗੋਗੇ?
ਹਾਂ, ਮੰਗਾਂਗਾ।
ਮਾਫੀ ਮੰਗੋਗੇ?
ਮੈਂ ਤਾਂ, ਮੈਨੂੰ ਕੀ ਸ਼ਰਮ ਹੈ ਮਾਫੀ ਮੰਗਣ ਸੰਗਤ ਤੋਂ? ਜੇ ਮੇਰੇ ਤੋਂ ਗਲਤੀ ਹੋਈ ਹੋਊਗੀ, ਨੱਕ ਦੀਆਂ ਲਕੀਰਾਂ ਕੱਢ ਸਕਦਾ ਮੈਂ।
ਨਹੀਂ HANSRAJ ਜੀ, ਇਹੋ ਜਿਹੇ ਬਿਆਨ ਦੇਣੇ ਕਿਸਾਨਾਂ ਮਜ਼ਦੂਰਾਂ ਪ੍ਰਤੀ, ਇਹ ਠੀਕ ਨਹੀਂ।
HANSRAJ ਜੀ, ਤੁਸੀਂ ਆਨੇ ਨਹੀਂ।
ਪਿਛਲੀ ਵਾਰ ਇੱਕ ਤੁਸੀਂ ਇੰਟਰਵਿਊ 'ਚ ਕਿਹਾ ਸੀ, ਮੈਂ ਤਾਂ ਸਿਰਫ ਗੱਲ ਵਿਆਹੁਣੀ ਸੀ, ਅੱਜ ਵੀ ਸਿਰਫ ਗੱਲ ਵਿਆਹੁਣੀ ਆਏ ਹੋ?
ਨਹੀਂ, ਬਾਈ ਜੀ, ਗੱਲ ਸੁਣੋ। ਹਾਂਜੀ। ਗੱਲ ਸੁਣੋ, ਇਸ ਸਬੰਧ 'ਚ ਗੱਲ ਹੋਈ ਸੀ। ਕਹਿੰਦਾ, ਹੁਣ ਕਿੱਥੇ ਲੈਣ ਆਇਆ ਤੂੰ? ਤਾਂ ਕਹਿੰਦਾ ਸੀ ਦੋਜ਼ਖ ਆ ਸਿਆਸਤ। ਸੁਣ ਲੈ, ਸੁਣ ਲੈ।
ਮੇਰੇ ਫੋਨ ਤੇ ਹੀ ਪਈ ਆ, ਮੈਂ ਚਾਹੂੰਗਾ ਹੁਣੇ ਚਲਾ ਦੇਣਾ।
ਯਾਰ, ਗੱਲ ਸੁਣਦੇ ਨਹੀਂ ਪਏ ਪੂਰੀ।
ਕਿ ਮੈਂ
ਉਹ ਮੇਰੀ ਗੱਲ ਤਾਂ ਸੁਣ ਲੈ, ਮੇਰੇ ਤੋਂ ਉਮਰ 'ਚ ਤਾਂ ਛੋਟਾ ਹੀ ਆ, ਗੱਲ ਤਾਂ ਸੁਣ ਆਰਾਮ ਨਾਲ। ਉਹਨੇ ਕਿਹਾ, ਜਦੋਂ ਮੈਂ ਜਿੱਤ ਕੇ ਆਇਆ ਨਾ, ਜਲੰਧਰੋਂ ਹਾਰ ਗਿਆ ਸੀ, ਜਿੱਤ ਕੇ ਆਇਆ, ਉਹਨੇ ਮੈਨੂੰ ਸਵਾਲ ਕੀਤਾ, ਤੂੰ ਤਾਂ ਕਹਿੰਦਾ ਸੀ ਦੋਜ਼ਖ ਆ, ਹੁਣ ਕਿਉਂ ਉੱਥੇ ਗਿਆ ਸੀ? ਮੈਂ ਕਿਹਾ ਖਰੇ ਮੈਨੂੰ ਕਹਿਣਗੇ ਵੀ ਇਹ ਕਿਲ੍ਹਾ ਸਰ ਕਰਕੇ ਆਇਆ। ਮੈਨੂੰ ਗੁੱਸਾ ਆਇਆ, ਮੈਂ ਕਿਹਾ ਚੱਲ ਮੈਂ ਬਣਨਾ ਸੀ ਬਣ ਗਿਆ, ਤੂੰ ਨਾ ਦੇਈਂ ਵੋਟਾਂ। ਇਹ ਮੈਂ ਕਿਹਾ ਸੀ, ਗੱਲ ਵਿਆਹੁਣੀ ਸੀ।
ਹੈਗੀ ਆ ਵੀ ਜਦੋਂ ਪੰਜਾਬ ਦੇ ਵਿੱਚ
ਸਬੰਧ 'ਚ ਹੁੰਦੀ, ਅੱਗਿਓਂ ਵੀ ਕੱਟ ਦਿੰਦੇ ਤੇ ਪਿੱਛੋਂ ਵੀ ਕੱਟ ਦਿੰਦੇ।
ਜਦੋਂ ਪੰਜਾਬ ਦੇ ਵਿੱਚ ਬੇਅਦਬੀ ਹੋਈ ਸੀ, ਠੀਕ ਹੈ ਜੀ, ਆਪਾਂ ਸਾਰਿਆਂ ਨੇ ਕਿਹਾ ਕਿ ਇਹਦਾ ਜਿਹੜਾ ਜ਼ਿੰਮੇਵਾਰ ਪੰਜਾਬ ਦਾ ਜਿਹੜਾ ਮੁੱਖ ਬੰਦਾ, ਯਾਨੀ ਕਿ ਮੁੱਖ ਮੰਤਰੀ ਪੰਜਾਬ ਆ, ਸਾਰਿਆਂ ਨੇ ਕਿਹਾ ਨਾ ਜੀ। ਹੁਣ ਜਦੋਂ ਸਾਡੇ ਉੱਪਰ ਗੋਲੀਆਂ ਚੱਲੀਆਂ, ਸਾਡਾ ਵੀਰ ਸ਼ਹੀਦ ਕੀਤਾ, ਤਾਂ ਉਸ ਸਮੇਂ ਉਹਦਾ ਜ਼ਿੰਮੇਵਾਰ ਹਰਿਆਣੇ ਦਾ ਮੁੱਖ ਮੰਤਰੀ ਬਣਦਾ ਕਿ ਨਹੀਂ ਜੀ?
ਜਿਹਨੇ ਵੀ ਬੱਚਾ ਕਿਸੇ ਦਾ ਮਾਰਿਆ, ਚਾਹੇ ਉਹ ਮੁੱਖ ਮੰਤਰੀ ਆ ਤੇ ਚਾਹੇ ਕਿਹੜਾ ਮੰਤਰੀ ਆ, ਉਹ ਲਾਹਨਤੀ ਆ ਜਿਹਦੇ ਕਸੂਰ ਨਾਲ ਬੱਚਾ ਮਰਿਆ। ਪਰ ਚੈੱਕ ਕਰਨਾ ਬਣਦਾ। ਖੱਟੜ ਦੇ ਹੱਥ 'ਚ ਪਿਸਤੌਲ ਦੇਖਿਆ ਤੁਸੀਂ?
ਜ਼ਿੰਮੇਵਾਰੀ ਤਾਂ ਹੁਕਮ ਦੇਣ ਵਾਲਾ ਨਾ। ਬਾਦਲ ਦੇ ਹੱਥ 'ਚ ਪਿਸਤੌਲ ਵੇਖਿਆ ਸੀ ਕਿਸੇ ਨੇ? ਨਹੀਂ ਨਾ। ਆਪਾਂ ਤਾਂ ਉਹਨੂੰ ਜ਼ਿੰਮੇਵਾਰ ਮੰਨਦੇ ਆ ਕਿਉਂਕਿ ਉਹ ਸਾਡਾ ਚੀਫ ਮਿਨਿਸਟਰ ਸੀ। ਹਰਿਆਣੇ ਦਾ ਚੀਫ ਮਿਨਿਸਟਰ ਮਨੋਹਰ ਲਾਲ ਖੱਟਰ ਸੀ, ਉਹਨੇ ਹੁਕਮ ਦਿੱਤੇ, ਫੌਜ ਭੇਜੀ ਤੇ ਉਹ ਚੀਫ ਮਿਨਿਸਟਰ ਤੁਹਾਡੀ ਸਰਕਾਰ ਦਾ।
ਅੰਡਰ ਇਨਕੁਆਇਰੀ ਕਿਉਂ ਫਿਰ ਰੱਖਿਆ ਹੋਇਆ ਜੇ ਉਹਦੇ ਆਰਡਰ ਨਾਲ?
ਕਿਹਨੇ? ਸੈਂਟਰ ਗਵਰਨਮੈਂਟ ਨੇ ਕਰਨੀ ਆ। ਸੈਂਟਰ ਦੇ ਵਿੱਚ ਸਰਕਾਰ ਕਿਹਦੀ ਹੈ ਤੁਹਾਡੀ?
ਮੈਂ ਕਹਿੰਦਾ ਚੱਲ ਇੱਕ ਸਰਕਾਰ ਤਾਂ ਆ ਜਿਹੜੀ ਚੁਣਦੇ ਆਪਾਂ, ਇੱਕ ਸਰਕਾਰ ਆ ਉਹ ਆਕਾਸ਼ਾਂ ਤੇ। ਗੱਲ ਸੁਣ ਲਓ, ਗੱਲ ਸੁਣ ਲਓ। ਮੈਂ ਕਹਿੰਦਾ ਕਿ ਉਹ ਸਰਕਾਰ ਸੁਣਦੀ ਹੋਵੇ ਜਿਹਨੇ ਕਿਸੇ ਦਾ ਬੱਚਾ ਮਾਰਿਆ। ਉਹ ਸਾਡਾ ਐਡਾ ਸਮਾਰਟ ਬੱਚਾ, ਮੈਂ ਉਹਦੀ ਫੋਟੋ ਵੇਖਦਾ, ਉਹ ਸਾਡਾ ਧੀਆਂ ਪੁੱਤਾਂ ਵਰਗਾ। ਮੈਂ ਕਹਿੰਦਾ ਰੱਬਾ, ਚਾਹੇ ਮੁੱਖ ਮੰਤਰੀ ਹੋਵੇ, ਚਾਹੇ ਕੋਈ ਹੋਵੇ।
ਤੁਸੀਂ ਇਹ ਗੱਲ ਕਹਿ ਦਿਓ ਨਾ ਕਿ ਮੁੱਖ ਮੰਤਰੀ ਦੇ ਹੁਕਮਾਂ ਨਾਲ ਜਿਹੜੀ ਆ ਉੱਥੇ ਗੋਲੀ ਚੱਲੀ ਤੇ ਉਹਦੇ ਕਾਰਨ ਫਿਰ ਜ਼ਿੰਮੇਵਾਰ ਤਾਂ ਮੁੱਖ ਮੰਤਰੀ ਬਣਦਾ ਨਾ ਜੀ। ਹੁਣ ਮੇਰੀ ਗੱਲ ਸੁਣੋ, ਇਹ ਵੀ ਸਾਡਾ ਪਰਿਵਾਰ ਆ, ਤੁਹਾਡਾ ਪਰਿਵਾਰ ਆ, ਤੁਸੀਂ ਆਪਦੇ ਪਰਿਵਾਰ 'ਚ ਰਹਿੰਦੇ ਹੋ, ਠੀਕ ਹੋ ਜੀ? ਜੇ ਕੋਈ ਮੁਖੀ ਹੋ ਕੇ ਤੁਸੀਂ ਫੈਸਲਾ ਲੈਂਦੇ ਹੋ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਬਣੇ ਨਾ।
ਮੈਂ ਕਹਿੰਦਾ ਜੀ, ਜੇ ਮੁੱਖ ਮੰਤਰੀ ਦੇ ਹੁਕਮ ਨਾਲ ਚੱਲੀ ਆ ਨਾ, ਤੇ ਉਹਦਾ ਵੀ ਪੁੱਤ ਮਰੇ, ਠੀਕ ਹੈ? ਠੀਕ ਹੈ।
ਮਨੋਹਰ ਲਾਲ ਖੱਟਰ ਦਾ
ਜੇ ਮੇਰੇ ਹੁਕਮ
ਜੀ ਵੈਸੇ। ਉਹ ਹੋਰ ਦਿਓ ਬਦਦੁਆ, ਉਹ ਛੜਾ ਵਿਚਾਰਾ, ਉਹ ਛੜਾ, ਕੋਈ ਹੋਰ ਦਿਓ ਬਦਦੁਆ ਜੀ।
ਗ੍ਰਹਿ ਮੰਤਰੀ ਨੂੰ ਦੇ ਦਿਓ, ਗ੍ਰਹਿ ਮੰਤਰੀ ਨੂੰ।
ਗ੍ਰਹਿ ਮੰਤਰੀ ਨੂੰ ਆਪਾਂ ਗੱਲ ਦੇ ਸਕਦੇ, ਉਹ ਵੀ ਛੜਾ ਜੀ।
ਜਿਹਦੀ ਵੀ ਵਜ੍ਹਾ ਨਾਲ ਕਿਸੇ ਦੇ ਪੁੱਤ ਮਰਦੇ ਆ ਨਾ, ਉਹਦੇ ਪੁੱਤ ਮਰ ਜਾਣ।
ਇੱਕ HANSRAJ ਤੁਸੀਂ ਇਹ ਕਿਹਾ ਸੀ।
ਸਾਡੇ ਸਵਾਲ ਲਓ ਨਾ ਜੀ।
ਹਾਂ, ਦੱਸੋ।
ਆਪਣਾ ਤੁਹਾਡੀ ਹਾਜ਼ਰੀ ਦੇ ਵਿੱਚ ਆਪਣਾ ਹੌਬੀ ਧਾਰੀਵਾਲ ਨੇ ਕਿਹਾ ਸੀ ਵੀ ਕਾਲੇ ਕਾਨੂੰਨ ਬਹੁਤ ਵਧੀਆ ਸੀ, ਬੜੇ ਚੰਗੇ ਸੀ।
ਪੜ੍ਹੇ ਆ।
ਉਹ ਮੈਂ ਪੜ੍ਹੇ, ਉਹਦੇ ਤੋਂ ਕੁਝ ਵੀ ਇਹੋ ਜਿਹਾ ਨਹੀਂ ਸੀਗਾ ਜੀ। ਕੀ ਤੁਹਾਡਾ ਉਹਦੇ ਬਾਰੇ?
ਕੀ ਕਾਲੇ?
ਕਾਲੇ ਕਾਨੂੰਨਾਂ ਬਾਰੇ ਉਹ ਕਹਿੰਦੇ ਮੈਂ ਪੜ੍ਹੇ ਤੁਹਾਡੀ ਹਾਜ਼ਰੀ 'ਚ।
ਮੈਂ ਜੋ ਬੋਲਿਆ ਸੀ, ਸੁਣਿਆ ਸੀ ਬਾਈ ਜੀ? ਉਹਦੇ ਵਿੱਚ ਰਾਜਨਾਥ ਜੀ, ਤੋਮਰ ਸਾਹਿਬ, ਤੁਹਾਡੇ ਬੀਬਾ ਜੀ ਹਰਸਿਮਰਤ ਕੌਰ ਜੀ, ਸੋਮ ਪ੍ਰਕਾਸ਼ ਜੀ, ਐਮਪੀ ਇਕੱਲਾ ਹੀ ਸੀ ਮੈਂ। ਮੈਂ ਕਿਹਾ ਜੀ, ਜਦੋਂ ਆਰਡੀਨੈਂਸ ਬਣੇ ਸੀ, ਉਦੋਂ ਤੇ ਮੇਰਾ ਕੋਈ ਰੋਲ ਨਹੀਂ ਸੀ। ਇਹ ਮੈਂ ਉਸ ਮੀਟਿੰਗ 'ਚ ਕਿਹਾ ਸੀ, ਸਰਕਾਰੀ ਮੀਟਿੰਗ 'ਚ। ਜਾਂ ਤਾਂ ਪਹਿਲਾਂ ਰਾਏ ਲੈ ਲੈਂਦੇ ਸਾਡੀ ਕਿ ਆਹ ਕਾਨੂੰਨ ਬਣਾਉਣੇ ਆ। ਹੁਣ ਆਹ ਜਿਹੜੇ ਤੁਹਾਡੇ ਨਾਲ ਵੱਡੇ ਵਜ਼ੀਰ ਬੈਠੇ ਆ, ਮੈਂ ਤਾਂ ਪਹਿਲੀ ਵਾਰੀ ਚੁਣਿਆ ਗਿਆ, ਮੈਂ ਚੱਲਿਆ ਜੀ, ਸਾਡੀ ਕੋਈ ਰਾਏ ਨਹੀਂ ਲਈ ਗਈ, ਨਾ ਕਾਨੂੰਨ ਬਣਾਉਣ ਵਿੱਚ, ਨਾ ਕਿਸੇ 'ਚ, ਇਹਨਾਂ ਦੀ ਮੀਟਿੰਗ ਲਓ। ਮੈਂ ਆ ਗਿਆ ਸੀ, ਉਹ ਵੀਡੀਓ ਵੀ ਵਾਇਰਲ ਹੋਈ ਸੀ, ਉਹ ਵੀਡੀਓ ਵਾਇਰਲ ਹੋ ਗਈ ਸੀ, ਮੈਂ ਮੀਟਿੰਗ 'ਚੋਂ ਆ ਗਿਆ ਸੀ।